ਮੰਮੀ, ਇਹਦੇ ਵਿੱਚ ਰੱਖਾਂ ਮੈਂ? ਇਹਦੇ ਵਿੱਚ ਸਾਰੇ ਕੱਪੜੇ ਆਉਣੇ ਨਹੀਂ ਐ ਤੇ ਇਹਨਾਂ ਦੇ ਹੀ ਮਸਾਂ ਆਉਣੇ, ਤੇ ਆਪਣੇ ਕਿੱਥੇ ਰੱਖੂੰਗੀ?
ਨੀ ਪੇਕਿਆਂ ਤੋਂ ਕਿੰਨੇ ਕੁ ਲੈ ਕੇ ਆਈ ਆ ਜਿਹੜੇ ਕੱਪੜੇ ਨਹੀਂ ਗਏ ਆਉਣੇ? ਜਿਹੜੇ ਇੱਥੋਂ ਚਾਰ ਪੰਜ ਸੂਟ ਸਵਾ ਕੇ ਦਿੱਤੇ, ਉਹੀ ਸੂਟ ਵਾ ਤੇਰੇ ਕੋਲ? ਆ ਵੇਖ, ਬਥੇਰਾ ਖੁੱਲਾ ਵਾ, ਆ ਜਾਣੇ ਬਥੇਰੇ ਕੱਪੜੇ, ਰੱਖਣ ਵਾਲੀ ਬਣ ਤੂੰ। ਤੇ ਇਹਦੇ ਵੀ ਮੈਂ ਕੱਢ ਕੇ ਦਿੰਨੀ ਆ, ਜਿਹੜੇ ਉੱਥੇ ਮੇਰੀ ਅਲਮਾਰੀ ਵਿੱਚ ਵਾ ਨਾ, ਉਹ ਵੀ ਸਾਂਭ ਲਾ ਤੂੰ।
ਓਏ, ਉਹ ਤਾਂ ਮਾਤਾ ਹੈ ਹੀ ਨਹੀਂ ਆ ਕਿਸੇ ਕੰਮ ਦਾ, ਮੈਂ ਵੀ ਅੰਦਰੋਂ ਹੀ ਆਇਆ ਵਾਂ।
ਤੇ ਸੂਟ ਕਿੰਨੇ ਕਾ ਪੇਕਿਆਂ ਤੋਂ ਲਿਆਈ ਸੀ 20 22 ਬਣਾ ਕੇ, ਤੇ ਜਿਹੜੇ ਉਹਦੇ ਵਿੱਚ ਆਉਣ ਨਹੀਂ ਡੇ, ਚੁੱਪ ਕਰਕੇ ਉਹਦੇ ਚ ਕੱਪੜੇ ਰੱਖ ਲਾ।
ਉਹ ਡੈਡੀ, ਜੇ ਤੇ ਪੈਸੇ ਦੇਣੇ ਆ ਤੇ ਮੈਨੂੰ ਦੱਸੋ।
ਮੈਂ ਤਾਂ ਤੈਨੂੰ ਫੜਾਏ ਆ, ਮੈਂ ਹੁਣ ਦੱਸ ਕੀ ਕਰਾਂ?
ਤੇ ਤੁਸੀਂ ਕਹੋ ਨਾ ਮੰਮੀ ਨੂੰ।
ਪੈਸੇ ਨਹੀਂ ਉਹ ਮਿਲਣੇ, ਚੁੱਪ ਕਰਕੇ ਉਹਦੇ ਵਿੱਚ ਰੱਖ ਲੋ। ਹੋਰ ਲੱਗਾ ਆਣ ਕੇ।
ਤੇ ਜਾਂ ਦੋ ਅਲਮਾਰੀਆਂ, ਫਿਰ ਇੱਕ ਦੇ ਦਿਓ ਸਾਨੂੰ, ਉਹੀ ਪੁਰਾਣੀ ਦੇ।
ਸੰਦੀਪ, ਸਿਰ ਹੀ ਦੁਖਣ ਡਿਆ ਪਿਆ ਵਾ।
ਡੈਡੀ ਬੜੇ ਉੱਚੀ ਉੱਚੀ ਬੋਲਣ ਡਏ, ਕੀ ਗੱਲ ਹੋਈ ਆ?
ਨੀ ਡੈਡੀ ਨੇ ਕੀ ਬੋਲਣਾ ਵਾ, ਡੈਡੀ ਕੋਲ ਲਵਲੀ ਗਿਆ ਸੀ ਵੀ ਮੈਨੂੰ ਪੈਸੇ ਦੇ।
ਅੱਛਾ।
ਤੇ ਮੈਂ ਸ਼ਹਿਰ ਜਾਣਾ ਅਲਮਾਰੀ ਲੈਣ, ਤੇ ਡੈਡੀ ਨੇ ਕੱਢ ਕੇ ਜੇਬ ਚੋਂ ਤੇ ਫੜਾਤੀ।
ਤੇ ਤੁਸੀਂ ਅਲਮਾਰੀ ਦਿੱਤੀ ਨੀ ਵਿਹਲੀ ਕਰਕੇ?
ਨੀ ਅਲਮਾਰੀ ਮੈਂ ਉਹਨੂੰ ਕਿੱਥੋਂ ਦੇਣੀ ਸੀ ਸੰਦੀਪ? ਦੋਵੇਂ ਅਲਮਾਰੀਆਂ ਤੇ ਕੱਪੜਿਆਂ ਨਾਲ ਭਰੀਆਂ ਵਾ, ਉਹ ਕੱਪੜੇ।